ਔਰ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਦਿਨ ਬਹੁਤ ਸੋਹਣਾ ਲੱਗਿਆ। ਵਾਹ, ਕਿੰਨੀ ਵਧੀਆ ਧੁੱਪ ਆ। ਦੇਖੋ ਲੋਕੇਸ਼ਨ ਆ, ਦੇਖੋ ਖੜੇ ਟਰੈਕਟਰ, ਜੀਸੀਬੀ ਖੜੀ ਆ, ਆ ਟਰੈਕਟਰ। ਅੱਜ ਦਿਨ ਬਹੁਤ ਸੋਹਣਾ ਲੱਗਾ, ਵੈਦਰ ਬਹੁਤ ਸਾਫ ਸਾਫ ਆ, ਐ ਬਹੁਤ ਘੈਂਟ ਆ ਅੱਜ ਤਾਂ। ਆ ਚੱਲੇ ਆ ਬੱਚੇ ਸਕੂਲੇ ਮੱਦੀ ਛੱਦੀ ਕਰਕੇ। ਖਾਣੀਆਂ ਰੋਟੀਆਂ? ਹਾਏ, ਖਾਣੀਆਂ। ਹਾਂ, ਕਿਵੇਂ ਫਿਰ ਹੁਣ ਅੱਜ ਆਵਾਂ ਸਕੂਲੇ ਮੈਂ? ਹੈਂ ਓਏ, ਇੱਕ ਦਿਨ ਬਈ ਮੈਂ ਗਿਆ ਸਕੂਲੇ, ਇਹਦੇ ਇਹਦੇ ਮੈਂ ਪਵਾ ਕੇ ਆਇਆ ਸੀ। ਓਏ ਇੱਟ ਮਾਰੀ ਮੇਰੇ। ਆ ਦੇਖੋ ਰੋੜੇ ਰੋ- ਰੋੜੇ ਮਾਰਦਾ ਆ ਦੇਖੋ। ਓਏ ਸਹਜ, ਇੱਕ ਪੜਾਕੂ ਮੁੰਡਾ ਇੱਧਰ ਆ ਆ ਰਿਹਾ ਪੜਾਕੂ ਮੁੰਡਾ। ਇਹਦੇ ਨੰਬਰ ਬਹੁਤ ਆਏ ਸੀਗੇ, ਇੱਕ ਚ ਤਿੰਨ, ਇੱਕ ਚ ਪੰਜ, ਇੱਕ ਚ ਛੇ।
ਯਾਰ ਕਾਹਦਾ ਗੱਪ ਮਾਰੀ ਯਾਰ, ਗੱਪ ਵਾਲੇ ਮਾਰਦਾ।
ਗੱਪ।
ਇੱਕ ਚੋਂ ਪੈਂਤੀ ਤੇ ਇੱਕ ਚ ਇੱਕ ਚ ਪੰਜਾਹ ਆਏ ਸੀਗਾ, ਮੈਂ ਗੱਪ ਨਾ ਮਾਰ।
ਆ ਆਇਆ ਪਿਆ, ਕਾਹਦੇ ਚ ਆਇਆ ਪਿਆ?
ਪੰਜਾਹ ਮੈਚ ਚੋਂ।
ਆ ਮੈਂ ਚ ਪੰਜ ਆਇਆ।
ਉਹ ਪੰਜਾਹ ਆਇਆ ਹੈ ਹੁਣੇ ਦਿਖਾ ਕੇ ਲਿਆਉਣਾ ਹੈ।
ਤਿੰਨ ਕਿਹਦੇ ਚ ਆਏ ਸੀ? ਤਿੰਨ ਕਿਹਦੇ ਚ ਆਏ ਸੀਗੇ? ਤਿੰਨ ਕਿਹਦੇ ਚ ਆਏ ਸੀ?
ਤੀਹ ਆਏ ਸੀ ਤੇ ਪੈਂਤੀ।
ਆ ਆਹੋ, ਨਾਲ ਜੂਰ- ਜ਼ੀਰੋ ਲਾਈ ਚੱਲ।
ਪੈਂਤੀ ਆਏ ਸੀ, ਪੈਂਤੀ।
ਉਹਦੇ ਮੂਹਰੇ ਜ਼ੀਰੋ ਲੱਗੀ ਸੀ, ਤੂੰ ਮਗਰ ਲਾਈ ਜਾ।
ਨਹੀਂ, ਪੈਂਤੀ ਆਏ।
ਚੱਲ ਬਾਹਰ ਖੋਲ ਜੀਏ, ਜਾਂਦਾ ਆ ਬਾਹਰ ਤਾਂ ਖੋਲ ਦੇ।
ਬਈ ਮੇਰੇ ਤਾਂ ਪੈਂਤੀ ਆਏ ਸੀ, ਐਵੇਂ ਗੱਪ ਮਾਰੀ ਜਾਂਦਾ।
ਚੰਗਾ, ਪੈਂਤੀ ਆਏ ਸੀ ਤਾਂ। ਕਿੱਧਰ ਗਿਆ? ਲੈ ਵੀ ਦੋਸਤੋ, ਅੱਜ ਆਪਾਂ ਜੇਸੀਬੀ ਚਲਾਉਣ ਲੱਗੇ ਆ। ਫੜ ਫਿਰ ਅਸੀਂ ਬਣਾ ਦੇ ਘੈਂਟ।
ਚਲਾਉਣ ਚੱਲ ਮੈਂ।
ਹੂੰ।
ਬਣਾ ਲਾ, ਬਣਾ ਲਾ, ਬਣਾ ਲਾ। ਆ ਬਾਤ ਕਰਿਆ ਤੇਰਾ ਟਰੈਕਟਰ ਠੀਕ ਹੈ। ਆ ਬਾਤ ਤਾਂ ਪਹਿਲਾਂ ਗਿਆ। ਯਾਰ ਬੋਲਦੀ ਹੈ। ਤਾਂ ਪਹਿਲਾਂ ਸਰਪੰਚ ਦੀ ਗੱਲ ਕੀਤੀ ਹੈ ਜੀ ਸਰਪੰਚ।
ਤਾਂ ਕਾ ਹੁੰਦਾ ਨਹੀਂ ਭਾਈ ਅੱਜ। ਓਏ ਓਏ ਤੁਰਦੀ ਓਏ,
ਵੀਡੀਓ ਕੱਟ ਕੱਟ ਕੇ ਪਾਉਣਾ ਨਾ, ਸੈੱਟ ਕਰਕੇ।
ਕਿਵੇਂ ਵੀ ਹੋਊਗਾ।
ਆ ਫੜ। ਰੇਸ ਕਰ ਲੋ, ਰੇਸ। ਕੌਲਾ ਕੂਲਾ ਨਾ ਸਿੱਟਦੀ ਪੁੱਤਾਂ ਦੇ ਆ, ਰਹਿਣ ਦੇ। ਓ ਕੌਲਾ ਕੂਲਾ ਨਾ ਸਿੱਟਦੀ, ਉਤਰਿਆ ਥੱਲੇ।
ਮੈਂ ਥੱਲੇ ਉਹ ਕਰਦਾ, ਲੋਕ ਨਹੀਂ ਕਰਦਾ।
ਇਹ ਵੀਰੋ ਗੇਅਰ ਭੁੱਲ ਗਿਆ ਹੁਣ।
ਆਉਣੇ ਉੱਤੇ ਭਰਾਵਾ ਡੈਡੀ ਲੈ ਜਾ ਪਾਸੇ ਉੱਤੇ ਕੀ ਘੈਂਟ ਬਣਾਈ ਆ ਵੀਡੀਓ।
ਮੈਂ ਤਾਂ ਜਿਵੇਂ ਲਾ ਕੇ ਛੱਡ ਕੇ ਉਵੇਂ ਫੜਾ ਕਰੀ ਗਿਆ ਤੇਰਾ।
ਭਾਈ ਜੇਸੀਬੀ ਚਲਾਉਂਦੇ ਸੀ, ਆਪਾਂ ਨੂੰ ਤਾਂ ਹਿਸਾਬ ਕਿਤਾਬ ਜਿਹਾ ਨਹੀਂ ਆਇਆ, ਆਪਾਂ ਨੂੰ ਤਾਂ ਭੱਜ ਹੀ ਜਾਂਦੀ ਸੀ। ਡਰ ਜਿਹਾ ਲੱਗਦਾ ਯਾਰ ਬਹਿ ਕੇ ਨਾ। ਆਹ ਵੇਖੀ ਵੱਟ ਕੱਢਦੇ, ਆਪਾਂ ਤਾਂ ਉਹੀ ਆ ਯਾਰ ਜਮਾਂ ਹੀ। ਆਪਾਂ ਨੂੰ ਤਾਂ ਗੇਰਾਂ ਦਾ ਹੀ ਨਹੀਂ ਪਤਾ ਲੱਗਿਆ ਭੈਣ ਦੇਣੇ ਦਾ। ਐਂ ਚੱਲਦੀ ਹੁੰਦੀ ਆ ਵੇਖੋ ਬਈ, ਆਪਾਂ ਨੂੰ ਤਾਂ ਉਹੀ ਨਹੀਂ ਹਿਸਾਬ ਕਿਤਾਬ ਆਇਆ,
ਲੈ ਤਾਂ ਲੱਗ ਜਾਂਦੀ ਆ ਮੈਂ ਤਾਂ ਕਰਕੇ।
ਐਂ ਚੱਲਦੀ ਆ ਦੇਖੋ। ਆਪਣਾ ਬਾਲ ਬਣੀ ਜਾਂਦਾ, ਅਸੀਂ ਤੇ ਦੁਕਾਨ ਤੇ ਬਾਲ ਬਣੀ ਜਾਂਦਾ ਵੀਰੇ, ਬਾਰੇ ਫੜਾਤੇ ਆ। ਮਿੱਤਰੋ ਇੱਕ ਜੇਸੀਬੀ ਹੋਰ ਮੰਗਾਈ ਆ ਬਾਈਆਂ ਨੇ, ਇੱਕ ਉੱਥੇ ਟਰਾਲੀਆਂ ਭਰਦੀ ਆ, ਇੱਕ ਆਹ ਪਾਈ ਜਾਂਦੀ ਆ ਮਿੱਟੀ।
ਹਾਂ, ਬੰਦਾ ਸਿਆਣਾ ਤੂੰ। ਆ ਇੱਕ ਉਧਰ ਧੂੜਾ ਚੱਕੀ ਜਾਂਦੇ ਆ, ਇਹ ਬਾਈ ਮੀਆਂ ਭਰੀ ਜਾਂਦਾ। ਦੋ ਲੱਗੀਆਂ ਹੋਈਆਂ, ਪਾਤਾ ਖੋਰੂ।
ਤੀਹ
ਆ ਆ ਗਏ ਬੱਚੇ ਸਕੂਲੋਂ ਹੈ, ਪਤਾ ਲੱਗ ਜੂ ਸੱਤ ਸੌ ਪੈਂਤੀ ਕਿ ਸੱਤ ਸੌ ਚੁਤਾਲੀ ਆ ਇਹ।
ਚਾਲੀ ਚਾਲੀ।
ਚੜਾਉਂਦਾ ਕਿ ਨਹੀਂ? ਚੱਲ ਚੋਬਰਾ ਨੂੰ ਚੱਲ।
ਜ਼ੋਰ ਨਹੀਂ ਲਾਉਂਦੇ ਬਈ ਪੂਰਾ।
ਆ ਵੇਖੀ ਭੈਣ ਚੋ ਗੰਨੇ ਪੱਟੀ ਜਾਂਦਾ।
ਇਹ ਬੰਦਾ ਹੈ।
ਸਾਲਾ ਫਿਰ ਬੁੜੀ ਆ, ਉਹਨਾਂ ਨੂੰ ਪਤਾ।
ਇਹ ਬੁੜੀ ਆ।
ਮੈਂ ਸਾਲਾ ਕਿਤੇ ਬੰਦਾ।
ਪਾਸੇ ਹੋਏ, ਟਰੈਕਟਰ ਵੇਖੀਏ ਚੜਾਉਂਦਾ ਕਿ ਨਹੀਂ ਤਾਂ।
ਤੇ ਨਹੀਂ ਚੜਾਉਂਦਾ, ਉਹ ਲੈ ਗਿਆ ਪਰਾਂ ਨੂੰ।
ਚੱਲ ਚੋਬਰਾ, ਲਾ ਦੇ ਜ਼ੋਰ।
ਆ ਬੰਦਾ ਇੱਕ ਸਾਡੇ ਵਾਸਤੇ ਲੈ ਕੇ ਆਇਆ ਕਿੰਨਾ।
ਹੁਣ ਕਹਿੰਦੇ
ਖਾਣੇ ਆ।
ਹਾਂਜੀ।
ਵੱਢ ਲਾ ਫਿਰ।
ਨਾ।
ਬਈ ਬਈ ਉਹ ਲੈ ਗਿਆ।
ਕਈ ਲੈ ਲੈ ਆ ਤਾਂ।
ਨਹੀਂ ਬਈ ਚੜਦਾ।
ਨਾ,
ਲੈ ਆ ਤਾਂ।
ਨਹੀਂ ਮਰਦਾ ਹੈ।
ਮੇਰੇ ਹੱਥ ਵੀ ਛੱਲ ਦੇ ਇੱਕ ਬੜਾ ਛੋਟਾ ਜਿਹਾ।
ਆ ਯਾਰ, ਮੈਂ ਤੋੜ ਕੇ ਲਿਆਉਣਾ ਆ ਆਪਣੇ ਵਾਸਤੇ ਲਿਆਉ।
ਓਏ ਆਵੇ ਹੈਗੇ ਆ ਦੋ, ਅੱਧਾ ਲੈ ਲਾ ਕੋਈ ਨਾ।
ਆ ਨਹੀਂ ਦਿੰਦਾ।
ਮੈਂ ਮੈਂ ਮੰਗਾਇਆ, ਅੱਧਾ ਲੈ ਲਾ, ਮੈਂ ਨਹੀਂ ਲੈਣਾ।
ਆ ਗੋਰੇ ਅੰਕਲ ਦੇ।
ਚੱਲ ਚੋਬਰਾ ਚੱਲ, ਚੱਲ ਗਿਆ, ਚੱਲ ਉਰੇ ਰੱਖ ਓਏ।
ਮਰ ਗਿਆ ਬਈ, ਮਰ ਗਿਆ। ਬਸ ਇੰਨੀ ਕੁ ਚੜਾਉਂਦਾ ਤੇ ਇੰਨੀ ਕੁ ਜਾਨ ਹੈ।
ਕੱਢ ਲਾ, ਕੱਟ ਲਾ ਇੱਧਰ।
ਚੜਾਤਾ ਬਈ, ਚੜਾਤਾ, ਚੁੱਕ ਦੇ।
ਚਲੋ ਉਹ ਇਧਰ ਕਹਿੰਦੇ ਕਹਿੰਦੇ ਲੈ ਗਿਆ। ਭੈਣ ਚੋਦ ਇਹ ਦੇਖੋ।